ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਇੱਕ ਬਹੁਤ ਹੀ ਪਿਆਰੀ, ਬੜੀ ਹੀ ਸਿੱਖਿਆਦਾਇਕ ਕਹਾਣੀ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੀ ਹਾਂ। ਇਹ ਕਹਾਣੀ ਨੂੰ ਪੂਰਾ ਜ਼ਰੂਰ ਸੁਣਿਓ ਅਤੇ ਆਪਣੇ ਬੱਚਿਆਂ ਨੂੰ ਵੀ ਜ਼ਰੂਰ ਸੁਣਾਇਓ। ਇੱਦਾਂ ਹੀ ਕਹਿੰਦੇ ਕਿ ਇੱਕ ਜੰਗਲ ਦੇ ਵਿੱਚ ਇੱਕ ਬੋਹੜ ਦਾ ਦਰਖਤ ਸੀ। ਕਹਿੰਦੇ ਕਿ ਉਹ ਬੋਹੜ ਦੇ ਦਰਖਤ ਤੇ ਹਰ ਵੇਲੇ ਰੌਣਕ ਲੱਗੀ ਰਹਿੰਦੀ, ਕਿਉਂਕਿ ਬੋਹੜ ਦੇ ਦਰਖਤ ਦੇ ਉੱਤੇ ਕਈ ਤਰ੍ਹਾਂ ਦੇ ਪੰਛੀਆਂ ਨੇ ਆਪਣੇ ਆਲ੍ਹਣੇ ਬਣਾਏ ਸੀ। ਪੰਛੀ ਆ ਕੇ ਬੈਠਦੇ, ਚਹਿਕਦੇ, ਕੋਈ ਆਉਂਦਾ, ਕੋਈ ਜਾਂਦਾ। ਹਰ ਵੇਲੇ ਬੋਹੜ ਦੇ ਦਰਖਤ ਦੇ ਉੱਤੇ ਰੌਣਕ ਲੱਗੀ ਰਹਿੰਦੀ, ਹਰਿਆ ਭਰਿਆ ਬੋਹੜ ਦਾ ਦਰਖਤ। ਪਰ ਕਹਿੰਦੇ ਕਿ ਇੱਕ ਐਸਾ ਸਮਾਂ ਆਇਆ ਕਿ ਬਹੁਤ ਸਮਾਂ ਬੀਤ ਗਿਆ, ਬਾਰਿਸ਼ ਨਾ ਪਈ, ਸੋਕਾ ਪੈ ਗਿਆ। ਕਹਿੰਦੇ ਬਾਰਿਸ਼ ਨਾ ਪੈਣ ਕਰਕੇ ਉਹ ਜੰਗਲ ਦੇ ਸਾਰੇ ਦਰਖਤ ਹੌਲੀ-ਹੌਲੀ ਸੁੱਕਣੇ ਸ਼ੁਰੂ ਹੋ ਗਏ। ਸੋਕੇ ਦਾ ਅਸਰ ਇਹ ਬੋਹੜ ਦੇ ਦਰਖਤ ਤੇ ਵੀ ਪਿਆ। ਦੇਖਦੇ ਹੀ ਦੇਖਦੇ ਬੋਹੜ ਦੇ ਦਰਖਤ ਦੇ ਸਾਰੇ ਪੱਤੇ ਟਾਹਣੀਆਂ ਸੁੱਕ ਗਏ, ਸਿਉਂਕ ਲੱਗਣੀ ਸ਼ੁਰੂ ਹੋ ਗਈ। ਕਹਿੰਦੇ ਜਦੋਂ ਬੋਹੜ ਦਾ ਦਰਖਤ ਸੁੱਕਣਾ ਸ਼ੁਰੂ ਹੋਇਆ ਤਾਂ ਜੋ ਵੀ ਇਹਦੇ ਉੱਤੇ ਪੰਛੀ ਰਹਿੰਦੇ ਸਨ, ਹੌਲੀ-ਹੌਲੀ ਉਥੋਂ ਉੱਡਣੇ ਸ਼ੁਰੂ ਹੋ ਗਏ, ਭਾਵ ਕਿ ਉਹਨਾਂ ਨੇ ਆਪਣਾ ਰਹਿਣ ਬਸੇਰਾ ਕਿਤੇ ਹੋਰ ਕਰ ਲਿਆ। ਪਰ ਕਹਿੰਦੇ ਕਿ ਉਹ ਬੋਹੜ ਦੇ ਦਰਖਤ ਦੇ ਉੱਤੇ ਇੱਕ ਚਿੜੀ ਰਹਿੰਦੀ ਸੀ, ਕਿਉਂਕਿ ਬਿਲਕੁਲ ਬਜ਼ੁਰਗ ਉਹ ਚਿੜੀ ਹੋ ਚੁੱਕੀ ਸੀ। ਸਾਰੇ ਪੰਛੀ ਬੋਹੜ ਦੇ ਦਰਖਤ ਨੂੰ ਛੱਡ ਕੇ ਚਲੇ ਗਏ, ਪਰ ਇਹ ਚਿੜੀ ਨੇ ਬੋਹੜ ਦੇ ਦਰਖਤ ਨੂੰ ਨਹੀਂ ਛੱਡਿਆ। ਸਾਰਾ ਦਿਨ ਭਰ ਚੋਗਾ ਚੁਗਦੀ, ਚੁਗ ਕੇ ਫਿਰ ਆਪਣੇ ਆਲ੍ਹਣੇ ਦੇ ਵਿੱਚ ਆ ਜਾਂਦੀ ਸੀ। ਕਹਿੰਦੇ ਇਹਦੇ ਨਾਲ ਦੇ ਪੰਛੀਆਂ ਨੇ ਇਹਨੂੰ ਬਹੁਤ ਸਮਝਾਇਆ ਕਿ ਚਿੜੀਏ, ਤੂੰ ਸਾਡੇ ਨਾਲ ਚੱਲ, ਤੂੰ ਇੱਥੇ ਰਹਿ ਕੇ ਮਰ ਜਾਵੇਂਗੀ, ਕਿਉਂਕਿ ਇਹ ਬੋਹੜ ਦੇ ਦਰਖਤ ਦਾ ਹੁਣ ਕੋਈ ਲਾਭ ਨਹੀਂ, ਕੋਈ ਫਾਇਦਾ ਨਹੀਂ, ਇਹਦੀ ਛਾਂ ਹੀ ਨਹੀਂ, ਇਹ ਸਾਨੂੰ ਸਰਦੀ ਗਰਮੀ ਤੋਂ ਬਚਾ ਨਹੀਂ ਸਕਦਾ। ਕਹਿੰਦੇ ਰਹਿਣ ਦਾ ਕੋਈ ਤੈਨੂੰ ਫਾਇਦਾ ਨਹੀਂ ਹੈ, ਇੱਥੇ ਰਹਿ ਕੇ ਤੇਰਾ ਨੁਕਸਾਨ ਹੋਵੇਗਾ, ਇਹਦਾ ਕੀ ਪਤਾ ਇਹਨੇ ਕਦੋਂ ਡਿੱਗ ਜਾਣਾ ਹੈ, ਤਾਂ ਇਸ ਕਰਕੇ ਚੰਗਾ ਹੋਵੇਗਾ ਤੂੰ ਵੀ ਸਾਡੇ ਨਾਲ ਚੱਲ, ਅਸੀਂ ਬਹੁਤ ਸੋਹਣੀ ਜਗ੍ਹਾ ਲੱਭੀ ਹੈ, ਉੱਥੇ ਜਾ ਕੇ ਅਸੀਂ ਆਪਣਾ ਰਹਿਣ ਬਸੇਰਾ ਕੀਤਾ ਹੈ, ਤੂੰ ਵੀ ਉੱਥੇ ਜਾ ਕੇ ਆਪਣਾ ਆਲ੍ਹਣਾ ਬਣਾ ਲੈ। ਕਹਿੰਦੇ ਚਿੜੀ ਨੇ ਕਿਹਾ ਕਿ ਨਹੀਂ, ਤੁਸੀਂ ਤਾਂ ਬੇਸ਼ੁਕਰੇ ਹੋ, ਤੁਸੀਂ ਤਾਂ ਖੁਦ ਗਰਜ ਹੋ, ਸਿਰਫ ਆਪਣਾ ਸੋਚਿਆ ਹੈ, ਤੁਸੀਂ ਇਹ ਬੋਹੜ ਦੇ ਦਰਖਤ ਦਾ ਨਹੀਂ ਸੋਚਿਆ। ਇਹਨੇ ਸੁੱਖ ਦੁੱਖ ਦੇ ਵਿੱਚ ਸਾਡਾ ਕਿੰਨਾ ਸਾਥ ਦਿੱਤਾ ਹੈ। ਜਦੋਂ ਇਹ ਹਰਿਆ ਭਰਿਆ ਸੀ, ਇਹਨੇ ਤਾਂ ਕਦੀ ਮਨ੍ਹਾ ਨਹੀਂ ਕੀਤਾ, ਅਸੀਂ ਇਹਦੀ ਜਿਹੜੀ ਮਰਜ਼ੀ ਟਾਹਣੀ ਦੇ ਉੱਤੇ ਆਲ੍ਹਣਾ ਬਣਾ ਲੈਂਦੇ ਸੀ, ਜਿਸ ਤਰ੍ਹਾਂ ਮਰਜ਼ੀ ਅਸੀਂ ਦਿਨ ਰਾਤ ਆਉਂਦੇ ਜਾਂਦੇ ਸਾਂ, ਇਹਨੇ ਤਾਂ ਕਦੇ ਵੀ ਸਾਨੂੰ ਛੱਤ ਦੇਣ ਤੋਂ ਮਨ੍ਹਾ ਨਹੀਂ ਸੀ ਕੀਤਾ। ਜੇ ਅੱਜ ਇਹਦੇ ਉੱਤੇ ਮਾੜਾ ਸਮਾਂ ਆਇਆ ਹੈ ਤਾਂ ਇਹਦਾ ਮਤਲਬ ਇਹ ਤਾਂ ਨਹੀਂ ਕਿ ਆਪਾਂ ਇਹਨੂੰ ਛੱਡ ਕੇ ਚਲੇ ਜਾਈਏ। ਤਾਂ ਕਹਿੰਦੇ ਪੰਛੀਆਂ ਨੇ ਕਿਹਾ ਕਿ ਤੇਰੀ ਗੱਲ ਨੂੰ ਅਸੀਂ ਸਮਝਦੇ ਹਾਂ, ਚਲੋ ਮੰਨਦੇ ਹਾਂ ਕਿ ਇਹਨੇ ਸਾਡੇ ਨਾਲ ਬਹੁਤ ਚੰਗਾ ਕੀਤਾ ਹੈ, ਸਾਡਾ ਬਹੁਤ ਸਾਥ ਦਿੱਤਾ ਹੈ, ਪਰ ਹੁਣ ਸਾਹਮਣੇ ਦਿਖ ਤਾਂ ਰਿਹਾ ਹੈ ਕਿ ਇਹਦੇ ਪੱਲੇ ਕੁਝ ਵੀ ਨਹੀਂ ਰਿਹਾ, ਇਹ ਕਿਸੇ ਵੇਲੇ ਵੀ ਡਿੱਗ ਸਕਦਾ ਹੈ, ਤਾਂ ਇਹਦੇ ਉੱਤੇ ਰਹਿਣਾ ਖਤਰੇ ਤੋਂ ਖਾਲੀ ਨਹੀਂ। ਆਪਾਂ ਆਪਣੀ ਜ਼ਿੰਦਗੀ ਨੂੰ ਖਤਰੇ ਦੇ ਵਿੱਚ ਕਿਉਂ ਪਾਈਏ? ਤਾਂ ਇਹ ਬੋਹੜ ਦੇ ਦਰਖਤ ਮੈਨੂੰ ਆਪਣੇ ਮਾਂ-ਬਾਪ ਲੱਗਦਾ ਹੈ, ਮੈਂ ਤਾਂ ਇਹਨੂੰ ਮਾਂ-ਬਾਪ ਹੀ ਮੰਨਦੀ ਹਾਂ, ਇਸ ਕਰਕੇ ਮੈਂ ਇਸ ਨੂੰ ਛੱਡ ਕੇ ਨਹੀਂ ਜਾਵਾਂਗੀ। ਮੈਂ ਉਹਨਾਂ ਬੱਚਿਆਂ ਵਰਗੀ ਨਹੀਂ ਹਾਂ ਜੋ ਬੁਢਾਪੇ ਦੇ ਵਿੱਚ ਆਪਣੇ ਮਾਂ-ਬਾਪ ਨੂੰ ਛੱਡ ਜਾਂਦੇ ਨੇ। ਮੈਂ ਉਹਨਾਂ ਬੱਚਿਆਂ ਵਰਗੀ ਖੁਦਗਰਜ਼ ਬੇਸ਼ੁਕਰੀ ਨਹੀਂ ਹਾਂ। ਮੈਨੂੰ ਇਹਦੇ ਵਿੱਚੋਂ ਆਪਣੇ ਮਾਂ-ਬਾਪ ਦਿਸਦੇ ਨੇ। ਇਸ ਬੋਹੜ ਦੇ ਦਰਖਤ ਨੇ ਮਾਂ-ਬਾਪ ਵਾਂਗ ਮੇਰੀ ਰੱਖਿਆ ਕੀਤੀ ਹੈ ਤੇ ਹੁਣ ਮੇਰਾ ਫਰਜ਼ ਹੈ ਕਿ ਮੈਂ ਮਾੜੇ ਸਮੇਂ ਦੇ ਵਿੱਚ ਇਸ ਦੇ ਕੋਲ ਰਹਾਂ, ਮੈਂ ਇਹਦੇ ਲਈ ਕੁਝ ਕਰ ਸਕਾਂ। ਮੈਂ ਇਹਦੇ ਲਈ ਕੁਝ ਕਰ ਤਾਂ ਨਹੀਂ ਸਕਦੀ, ਪਰ ਘੱਟੋ ਘੱਟ ਇਹਦਾ ਇਕੱਲਾਪਨ ਤਾਂ ਦੂਰ ਕਰ ਸਕਦੀ ਹਾਂ। ਇਸ ਕਰਕੇ ਮੈਂ ਇੱਥੋਂ ਨਹੀਂ ਜਾਣਾ। ਵੈਸੇ ਵੀ ਮੇਰੀ ਜ਼ਿੰਦਗੀ ਕਿੰਨੀ ਕੁ ਬਚੀ ਹੈ, ਜਿੰਨੀ ਵੀ ਜ਼ਿੰਦਗੀ ਹੈ ਮੈਂ ਇੱਥੇ ਦਰਖਤ ਦੇ ਨਾਲ ਹੀ ਰਹਾਂਗੀ। ਕਹਿੰਦੇ ਉਹਨਾਂ ਪੰਛੀਆਂ ਨੇ ਬਹੁਤ ਸਮਝਾਇਆ, ਪਰ ਚਿੜੀ ਨੇ ਬਹੁਤ ਖਰੀਆਂ ਖਰੀਆਂ ਗੱਲਾਂ ਉਹਨਾਂ ਨੂੰ ਸੁਣਾਈਆਂ। ਉਹ ਚਿੜੀ ਨੇ ਦੱਸਿਆ ਕਿ ਤੁਸੀਂ ਵੀ ਉਹਨਾਂ ਬੱਚਿਆਂ ਦੇ ਵਾਂਗ ਹੋ ਜੋ ਬੁਢਾਪੇ ਦੇ ਵਿੱਚ ਆਪਣੇ ਮਾਂ-ਬਾਪ ਨੂੰ ਛੱਡ ਜਾਂਦੇ ਨੇ। ਕਹਿੰਦੇ ਉਹ ਪੰਛੀਆਂ ਨੇ ਕਿਹਾ ਕਿ ਕਿਹੜੇ ਬੱਚੇ ਆਪਣੇ ਮਾਂ-ਬਾਪ ਨੂੰ ਛੱਡਦੇ ਨੇ? ਚਿੜੀ ਨੇ ਦੱਸਿਆ ਕਿ ਇਹ ਦੋ ਤਿੰਨ ਹਾਲਾਤਾਂ ਦੇ ਵਿੱਚ ਅਕਸਰ ਕਈ ਬੱਚੇ ਆਪਣੇ ਮਾਂ-ਬਾਪ ਦਾ ਸਾਥ ਛੱਡ ਜਾਂਦੇ ਨੇ, ਜਦੋਂ ਉਹਨਾਂ ਨੂੰ ਲੱਗਦਾ ਹੈ ਕਿ ਸਾਡੇ ਮਾਂ-ਬਾਪ ਹੁਣ ਆਪਣੇ ਕੰਮ ਕਰਨ ਦੇ ਸਮਰੱਥ ਨਹੀਂ ਰਹੇ। ਜਦੋਂ ਮਾਂ-ਬਾਪ ਕਮਜ਼ੋਰ ਹੋ ਜਾਂਦੇ ਨੇ, ਆਪਣੇ ਨਿੱਕੇ ਨਿੱਕੇ ਕੰਮਾਂ ਦੇ ਲਈ ਆਪਣੇ ਬੱਚਿਆਂ 'ਤੇ ਡਿਪੈਂਡ ਹੋ ਜਾਂਦੇ ਨੇ, ਤਾਂ ਬੱਚੇ ਵੀ ਉਹਨਾਂ ਤੋਂ ਖਹਿੜਾ ਛੁਡਾਉਣਾ ਚਾਹੁੰਦੇ ਨੇ ਕਿ ਸਾਨੂੰ ਇਹਨਾਂ ਦੇ ਕੰਮ ਕਰਨੇ ਪੈਣਗੇ। ਪਰ ਬੱਚੇ ਭੁੱਲ ਜਾਂਦੇ ਹਨ ਕਿ ਇਹ ਉਹੀ ਮਾਂ-ਬਾਪ ਨੇ ਜਿਨ੍ਹਾਂ ਨੇ ਬਚਪਨ ਦੇ ਵਿੱਚ ਸਾਨੂੰ ਪਾਲਿਆ, ਪੋਸਿਆ, ਵੱਡਿਆਂ ਕੀਤਾ, ਆਪਣੇ ਪੈਰਾਂ ਦੇ ਉੱਤੇ ਖੜ੍ਹਾ ਕੀਤਾ। ਬਚਪਨ ਦੇ ਵਿੱਚ ਕਈ ਵਾਰ ਮਾਂ ਰੋਟੀ ਖਾਂਦੀ ਸੀ ਤਾਂ ਕਈ ਵਾਰ ਬੱਚਾ ਮਲ ਮੂਤਰ ਕਰ ਦਿੰਦਾ, ਤਾਂ ਮਾਂ ਆਪਣੀ ਰੋਟੀ ਛੱਡ ਕੇ ਬੱਚੇ ਨੂੰ ਪਹਿਲਾਂ ਸਾਫ਼ ਕਰਦੀ ਹੈ। ਪਰ ਜਦੋਂ ਬੱਚੇ ਦੀ ਵਾਰੀ ਆਈ ਤਾਂ ਬੱਚੇ ਨੂੰ ਇਹ ਕੰਮ ਕਰਨੇ ਪਏ, ਤਾਂ ਬੱਚਿਆਂ ਨੂੰ ਆਪਣੇ ਮਾਂ-ਬਾਪ ਦੀ ਇਹ ਗੰਦਗੀ ਲੱਗਦੀ ਹੈ, ਕਹਿੰਦੇ ਅਸੀਂ ਗੰਦਗੀ ਸਾਫ਼ ਨਹੀਂ ਕਰ ਸਕਦੇ। ਇਸ ਕਰਕੇ ਉਹਨਾਂ ਤੋਂ ਖਹਿੜਾ ਛੁਡਾਉਂਦੇ ਨੇ, ਉਹਨਾਂ ਨੂੰ ਆਪਣੇ ਤੋਂ ਦੂਰ ਕਰ ਦਿੰਦੇ ਨੇ, ਆਪਣੀ ਸੋਹਣੀ ਜ਼ਿੰਦਗੀ ਜਿਉਣੀ ਸ਼ੁਰੂ ਕਰ ਦਿੰਦੇ ਨੇ, ਆਪਣੇ ਉਹਨਾਂ ਮਾਂ-ਬਾਪ ਨੂੰ ਭੁੱਲ ਜਾਂਦੇ ਨੇ ਜਿਨ੍ਹਾਂ ਨੇ ਇਹਨਾਂ ਦੇ ਬਦਲੇ ਪਤਾ ਨਹੀਂ ਕਿੰਨੀਆਂ ਕੁਰਬਾਨੀਆਂ ਦਿੱਤੀਆਂ। ਕਈ ਵਾਰ ਮਾਂ-ਬਾਪ ਆਪਣੇ ਬੱਚਿਆਂ ਦੇ ਲਈ ਆਪਣੀਆਂ ਕਿੰਨੀਆਂ ਇੱਛਾਵਾਂ ਮਨ ਦੇ ਵਿੱਚ ਹੀ ਦਬਾ ਲੈਂਦੇ ਹਨ ਕਿ ਸਾਡੇ ਬੱਚੇ ਦੀ ਇਹ ਰੀਝ ਇੱਛਾ ਪੂਰੀ ਹੋ ਜਾਵੇ, ਸਾਨੂੰ ਕੋਈ ਚੀਜ਼ ਮਿਲੇ ਚਾਹੇ ਨਾ ਮਿਲੇ, ਪਰ ਸਾਡੇ ਬੱਚੇ ਨੂੰ ਇਹ ਚੀਜ਼ ਮਿਲਣੀ ਚਾਹੀਦੀ ਹੈ। ਪਰ ਇਹ ਖੁਦਗਰਜ਼ੇ ਬੱਚੇ ਵੱਡੇ ਹੋ ਕੇ ਆਪਣੇ ਮਾਂ-ਬਾਪ ਦੇ ਸਾਰੇ ਅਹਿਸਾਨ ਭੁੱਲ ਜਾਂਦੇ ਹਨ। ਮਾਂ-ਬਾਪ ਦਾ ਕੀਤਾ ਹੋਇਆ ਸਾਰਾ ਕੁਝ ਭੁਲਾ ਜਾਂਦੇ ਹਨ। ਮਾਂ-ਬਾਪ ਨੂੰ ਚੰਗਾ ਨਹੀਂ ਬੋਲਦੇ, ਗੱਲ-ਗੱਲ ਦੇ ਉੱਤੇ ਮਾਂ-ਬਾਪ ਦਾ ਅਪਮਾਨ ਕਰਦੇ ਨੇ, ਮਾਂ-ਬਾਪ ਨੂੰ ਇਕੱਲਿਆਂ ਛੱਡ ਕੇ ਆਪਣੀ ਖੁਸ਼ੀ ਜਿਉਣੀ ਸ਼ੁਰੂ ਕਰ ਦਿੰਦੇ ਨੇ। ਪਰ ਮੈਂ ਉਹਨਾਂ ਬੱਚਿਆਂ ਵਾਂਗ ਨਹੀਂ ਹਾਂ, ਤੁਸੀਂ ਵੀ ਉਹਨਾਂ ਬੱਚਿਆਂ ਵਰਗੇ ਨਿਕਲੇ। ਜਦੋਂ ਸੁੱਖ ਦਾ ਸਮਾਂ ਸੀ, ਜਦੋਂ ਇਹ ਬੋਹੜ ਦਾ ਦਰਖਤ ਹਰਿਆ ਭਰਿਆ ਸੀ, ਉਦੋਂ ਤਾਂ ਤੁਸੀਂ ਇੱਥੇ ਰਹਿੰਦੇ ਰਹੇ। ਜਦੋਂ ਦਿਲ ਕਰਦਾ ਤੁਸੀਂ ਇਸ ਦਰਖਤ ਦੇ ਉੱਤੇ ਆਉਂਦੇ ਜਾਂਦੇ ਰਹੇ। ਕਦੇ ਇਹ ਦਰਖਤ ਨੇ ਤੁਹਾਨੂੰ ਕਿਹਾ ਕਿ ਤੁਸੀਂ ਅੱਧੀ ਰਾਤ ਆ ਕੇ ਮੇਰੀਆਂ ਟਾਹਣੀਆਂ 'ਤੇ ਨਾ ਬੈਠੋ? ਕਦੇ ਇਸ ਦਰਖਤ ਨੇ ਤੁਹਾਨੂੰ ਕਿਹਾ ਕਿ ਮੇਰੀਆਂ ਟਹਿਣੀਆਂ ਉੱਤੇ ਉਛਲ ਕੁੱਦ ਨਾ ਕਰੋ? ਇਸ ਤਰ੍ਹਾਂ ਹੀ ਮਾਂ-ਬਾਪ ਨੂੰ ਆਪਣੇ ਬੱਚਿਆਂ ਦੀ ਖੁਸ਼ੀ ਦੇ ਵਿੱਚ ਹੀ ਖੁਸ਼ੀ ਮਿਲਦੀ ਹੈ। ਪਰ ਉਹੀ ਬੱਚੇ ਵੱਡੇ ਹੋ ਕੇ ਜਦ ਮਾਪਿਆਂ ਦਾ ਅਪਮਾਨ ਕਰਦੇ ਨੇ, ਮਾਂ-ਬਾਪ ਨੂੰ ਬੜਾ ਦੁੱਖ ਹੁੰਦਾ ਹੈ। ਤਾਂ ਮੈਂ ਆਪਣੇ ਇਸ ਮਾਂ-ਬਾਪ ਦਾ ਦਿਲ ਨਹੀਂ ਦੁਖਾਉਣਾ ਚਾਹੁੰਦੀ, ਕਿਉਂਕਿ ਮੈਂ ਇਸ ਬੋਹੜ ਦੇ ਦਰਖਤ ਨੂੰ ਆਪਣਾ ਮਾਂ-ਬਾਪ ਹੀ ਮੰਨਦੀ ਹਾਂ। ਮੇਰੇ ਮਾਂ-ਬਾਪ ਦੀ ਜਾਣ ਤੋਂ ਪਿੱਛੋਂ ਇਸ ਦਰਖਤ ਨੇ ਮੈਨੂੰ ਮਾਂ-ਬਾਪ ਤੋਂ ਵੱਧ ਸਹਾਰਾ ਦਿੱਤਾ ਹੈ, ਇਸ ਕਰਕੇ ਮੈਂ ਇਹਨੂੰ ਨਹੀਂ ਛੱਡਣਾ। ਕਹਿੰਦੇ ਸਾਰਿਆਂ ਪੰਛੀਆਂ ਨੇ ਬੜਾ ਸਮਝਾਇਆ। ਬਾਅਦ ਵਿੱਚ ਕਹਿਣ ਲੱਗੇ ਕਿ ਚੰਗਾ ਚਿੜੀਏ, ਜੇ ਤੂੰ ਇੱਥੇ ਰਹਿ ਕੇ ਮਰਨਾ ਹੈ ਤਾਂ ਫਿਰ ਮਰ, ਅਸੀਂ ਤਾਂ ਆਪਣਾ ਰਹਿਣ ਬਸੇਰਾ ਕਿਤੇ ਹੋਰ ਕਰ ਲਿਆ ਹੈ। ਪਰ ਕਹਿੰਦੇ ਕੁਝ ਪੰਛੀਆਂ ਨੂੰ ਚਿੜੀ ਦੇ ਨਾਲ ਹਮਦਰਦੀ ਸੀ ਕਿ ਚਿੜੀ ਦਾ ਬੋਹੜ ਦੇ ਪ੍ਰਤੀ ਕਿੰਨਾ ਪਿਆਰ ਹੈ। ਅਸੀਂ ਵੀ ਬੋਹੜ ਦੇ ਨਾਲ ਪਿਆਰ ਕਰਦੇ ਹਾਂ, ਪਰ ਬੋਹੜ ਦੇ ਉੱਤੇ ਰਹਿਣਾ ਖਤਰੇ ਤੋਂ ਖਾਲੀ ਨਹੀਂ। ਇਸ ਕਰਕੇ ਕਿਵੇਂ ਨਾ ਕਿਵੇਂ ਕਰਕੇ ਇਹ ਚਿੜੀ ਨੂੰ ਆਪਾਂ ਇੱਥੋਂ ਲੈ ਕੇ ਜਾਈਏ। ਕਹਿੰਦੇ ਜਦੋਂ ਸਾਰੀਆਂ ਕੋਸ਼ਿਸ਼ਾਂ ਕਰਕੇ ਦੇਖ ਲਈਆਂ, ਸਾਰੇ ਪੰਛੀਆਂ ਨੇ ਫਿਰ ਰਲ ਕੇ ਰੱਬ ਨੂੰ ਅਰਦਾਸ ਕੀਤੀ ਕਿ ਰੱਬਾ ਤੂੰ ਹੀ ਕੁਝ ਕਰ, ਤੁਸੀਂ ਇਹ ਚਿੜੀ ਨੂੰ ਸਮਝਾਓ। ਤਾਂ ਕਹਿੰਦੇ ਜਦੋਂ ਰੱਬ ਦੇ ਅੱਗੇ ਅਰਦਾਸਾਂ ਇਸ ਤਰ੍ਹਾਂ ਗਈਆਂ ਤਾਂ ਕਹਿੰਦੇ ਖੁਦ ਰੱਬ ਚਿੜੀ ਨੂੰ ਸਮਝਾਉਣ ਆਇਆ ਕਿ ਚਿੜੀਏ, ਜਿਹੜੀ ਤੇਰੀ ਇਹ ਮੂਰਖਤਾ ਹੈ, ਤੈਨੂੰ ਨਹੀਂ ਦਿਸਦੀ ਕਿ ਬੋਹੜ ਦਾ ਦਰਖਤ ਬਿਲਕੁਲ ਹੀ ਸੁੱਕ ਚੁੱਕਾ ਹੈ, ਸਿਉਂਕ ਲੱਗ ਗਈ ਹੈ, ਕਿਸੇ ਵੀ ਹਵਾ ਦੇ ਬੁੱਲੇ ਦੇ ਨਾਲ ਇਹ ਡਿੱਗ ਸਕਦਾ ਹੈ। ਜੇ ਇਹ ਡਿੱਗਿਆ ਤੇ ਤੂੰ ਵੀ ਮਰ ਜਾਣਾ ਹੈ। ਇਸ ਕਰਕੇ ਤੂੰ ਆਪਣੀ ਜ਼ਿੰਦਗੀ ਨੂੰ ਬਚਾਉਣਾ ਚਾਹੁੰਦੀ ਹੈ ਤਾਂ ਇਹਨੂੰ ਛੱਡ ਕੇ ਚਲੀ ਜਾ। ਪਰ ਕਹਿੰਦੇ ਚਿੜੀ ਨੇ ਰੱਬ ਨੂੰ ਵੀ ਕਹਿ ਦਿੱਤਾ ਕਿ ਨਹੀਂ ਰੱਬਾ, ਮੈਂ ਆਪਣੇ ਮਾਂ-ਬਾਪ ਨੂੰ ਛੱਡ ਕੇ ਨਹੀਂ ਜਾ ਸਕਦੀ, ਮੈਨੂੰ ਇਹ ਬੋਹੜ ਦਾ ਦਰਖਤ ਆਪਣੇ ਮਾਂ-ਬਾਪ ਦੇ ਸਮਾਨ ਹੈ। ਕਹਿੰਦੇ ਜਦੋਂ ਚਿੜੀ ਨੇ ਕਈ ਤਰ੍ਹਾਂ ਦੀਆਂ ਦਲੀਲਾਂ ਦਿੱਤੀਆਂ, ਕਈ ਗੱਲਾਂ ਸਮਝਾਈਆਂ, ਕਹਿੰਦੇ ਰੱਬ ਵੀ ਹੈਰਾਨ ਹੋ ਗਿਆ, ਕਿਉਂਕਿ ਰੱਬ ਨੂੰ ਵੀ ਉਹ ਬੱਚੇ ਬੜੇ ਪਿਆਰੇ ਲੱਗਦੇ ਨੇ ਜੋ ਆਪਣੇ ਮਾਂ-ਬਾਪ ਦੀ ਕਦਰ ਕਰਦੇ ਨੇ, ਮਾਂ-ਬਾਪ ਦੀ ਸੇਵਾ ਕਰਦੇ ਨੇ। ਕਹਿੰਦੇ ਮਾਂ-ਬਾਪ ਦੇ ਪ੍ਰਤੀ ਇੰਨੀ ਸ਼ਰਧਾ ਦੇਖ ਕੇ ਰੱਬ ਖੁਸ਼ ਹੋ ਗਿਆ। ਰੱਬ ਨੇ ਕਿਹਾ ਕਿ ਚਿੜੀਏ, ਤੇਰੀ ਇਹ ਭਗਤੀ ਤੋਂ ਮੈਂ ਖੁਸ਼ ਹਾਂ, ਕਿਉਂਕਿ ਮੈਨੂੰ ਉਹ ਬੱਚੇ ਬੜੇ ਪਿਆਰੇ ਲੱਗਦੇ ਨੇ ਜਿਹੜੇ ਆਪਣੇ ਮਾਂ-ਬਾਪ ਦੀ ਸੇਵਾ ਕਰਦੇ ਨੇ, ਮਾਂ-ਬਾਪ ਦੀ ਕਦਰ ਕਰਦੇ ਨੇ, ਜਿਹੜੀ ਤੂੰ ਵੀ ਉਹਨਾਂ ਬੱਚਿਆਂ ਦੇ ਵਿੱਚੋਂ, ਇਸ ਕਰਕੇ ਮੈਂ ਤੇਰੇ 'ਤੇ ਬੜਾ ਖੁਸ਼ ਹਾਂ। ਮੈਂ ਤੈਨੂੰ ਕੋਈ ਵਰਦਾਨ ਦੇਣਾ ਚਾਹੁੰਦਾ ਹਾਂ, ਦੱਸ ਤੈਨੂੰ ਕੀ ਚਾਹੀਦਾ ਹੈ?
ਤੈਨੂੰ ਅਮਰ ਕਰ ਦੇਵਾਂ, ਤੂੰ ਕਦੇ ਮਰੇਂਗੀ ਨਹੀਂ। ਪਰ ਕਹਿੰਦੇ ਚਿੜੀ ਨੇ ਕਿਹਾ, ਨਹੀਂ ਰੱਬ ਜੀ, ਜੇ ਤੁਸੀਂ ਮੈਨੂੰ ਕੁਝ ਦੇਣਾ ਚਾਹੁੰਦੇ ਹੋ ਤਾਂ ਇਹ ਬੋਹੜ ਦੇ ਦਰਖਤ ਨੂੰ ਹਰਿਆ ਭਰਿਆ ਕਰ ਦਿਓ, ਕਿਉਂਕਿ ਇਹ ਬੋਹੜ ਦਾ ਦਰਖਤ ਹਰਿਆ ਭਰਿਆ ਹੋਵੇਗਾ ਤਾਂ ਇਹਦੇ ਉੱਤੇ ਫਿਰ ਤੋਂ ਕਈ ਪੰਛੀ ਆ ਕੇ ਆਪਣਾ ਰੈਣ ਬਸੇਰਾ ਕਰਨਗੇ, ਇਸ ਦਰਖਤ ਦੀਆਂ ਰੌਣਕਾਂ ਫਿਰ ਤੋਂ ਵੱਧ ਜਾਣਗੀਆਂ। ਇਸ ਕਰਕੇ ਮੈਂ ਚਾਹੁੰਦੀ ਹਾਂ ਕਿ ਜੇ ਤੁਸੀਂ ਮੈਨੂੰ ਕੁਝ ਦੇਣਾ ਹੀ ਚਾਹੁੰਦੇ ਹੋ ਤਾਂ ਫਿਰ ਇਹ ਦਰਖਤ ਨੂੰ ਪਹਿਲਾਂ ਵਰਗਾ ਹਰਿਆ ਭਰਿਆ ਕਰ ਦਿਓ। ਇਹ ਦੇਖ ਕੇ ਹੋਰ ਵੀ ਜ਼ਿਆਦਾ ਖੁਸ਼ ਹੋਏ ਰੱਬ ਜੀ, ਕਿਉਂਕਿ ਬਹੁਤ ਵਿਰਲੇ ਮਨੁੱਖ ਹੁੰਦੇ ਨੇ ਜੋ ਦੂਜਿਆਂ ਬਾਰੇ ਸੋਚਦੇ ਨੇ, ਨਹੀਂ ਤਾਂ ਬਹੁਤੇ ਮਨੁੱਖ ਸਿਰਫ ਆਪਣਾ ਭਲਾ ਸੋਚਦੇ ਨੇ। ਪਰ ਇਹ ਚਿੜੀ ਨੇ ਸਰਬੱਤ ਦੇ ਭਲੇ ਦੀ ਸੋਚੀ। ਇਹ ਚਿੜੀ ਦੇ ਮਨ ਦੇ ਵਿੱਚ ਅੱਜ ਵੀ ਦੂਜਿਆਂ ਪੰਛੀਆਂ ਦੇ ਪ੍ਰਤੀ ਕਿੰਨੀ ਫਿਕਰ ਸੀ ਕਿ ਹੋਰ ਸਾਥੀ ਉੱਥੇ ਰੈਣ ਬਸੇਰਾ ਕਰ ਸਕਣਗੇ। ਇਹ ਦਰਖਤ ਦੀ ਫਿਕਰ ਸੀ, ਦਰਖਤ ਪਹਿਲਾਂ ਵਰਗਾ ਹਰਿਆ ਭਰਿਆ ਹੋ ਜਾਵੇ, ਇਹਦੀ ਰੌਣਕ ਇਹਦੀ ਪਹਿਲਾਂ ਵਰਗੀ ਹੋ ਜਾਵੇ। ਰੱਬ ਜੀ ਨੇ ਉਸੇ ਵੇਲੇ ਇੰਦਰ ਦੇਵਤਾ ਤੱਕ ਪੁਕਾਰ ਕੀਤੀ। ਕਹਿੰਦੇ ਮੀਂਹ ਪੈਣ ਕਰਕੇ ਉਹ ਜੰਗਲ ਫੇਰ ਹਰਿਆ ਭਰਿਆ ਹੋ ਗਿਆ। ਜੰਗਲ ਹਰਿਆ ਭਰਿਆ ਹੋਣ ਦੇ ਨਾਲ ਨਾਲ ਹੀ ਬੋਹੜ ਦਾ ਦਰਖਤ ਵੀ ਹਰਿਆ ਭਰਿਆ ਹੋ ਗਿਆ ਅਤੇ ਇਸ ਬੋਹੜ ਦੇ ਦਰਖਤ ਦੇ ਉੱਤੇ ਫਿਰ ਰੌਣਕਾਂ ਲੱਗਣ ਲੱਗੀਆਂ। ਪੰਛੀਆਂ ਨੇ ਆਪਣੇ ਆਲ੍ਹਣੇ ਬਣਾਏ, ਕੋਈ ਪੰਛੀ ਆਉਂਦਾ, ਕੋਈ ਜਾਂਦਾ, ਬੋਹੜ ਦਾ ਦਰਖਤ ਖੁਸ਼ੀ-ਖੁਸ਼ੀ ਲਹਿਰਾਉਂਦਾ ਅਤੇ ਜੋ ਭਲਾ ਚਿੜੀ ਨੇ ਕੀਤਾ ਉਹ ਭਲੇ ਦਾ ਫਾਇਦਾ ਚਿੜੀ ਨੂੰ ਵੀ ਹੋਇਆ, ਕਿਉਂਕਿ ਸਭ ਪੰਛੀਆਂ ਨੂੰ ਪਤਾ ਸੀ ਕਿ ਇਹ ਚਿੜੀ ਦੀ ਅਰਦਾਸ ਬੇਨਤੀ ਕਰਕੇ ਸਭ ਕੁਝ ਹੋਇਆ ਹੈ, ਜਿਹੜੀ ਬਜ਼ੁਰਗ ਚਿੜੀ ਹੋ ਗਈ ਸੀ। ਇਸ ਕਰਕੇ ਜੋ ਵੀ ਪੰਛੀ ਉਹ ਬੋਹੜ ਦੇ ਦਰਖਤ ਦੇ ਉੱਤੇ ਰਹਿਣ ਵਾਸਤੇ ਰੈਣ ਬਸੇਰਾ ਕਰਦੇ ਸਨ, ਉਹਨਾਂ ਨੇ ਚਿੜੀ ਨੂੰ ਕਿਹਾ ਕਿ ਤੂੰ ਅੱਜ ਤੋਂ ਬਾਅਦ ਚੋਗਾ ਚੁਗਣ ਦੇ ਲਈ ਨਹੀਂ ਜਾਵੇਂਗੀ, ਅਸੀਂ ਤੈਨੂੰ ਇੱਥੇ ਹੀ ਚੋਗਾ ਲਿਆ ਕੇ ਦਿਆ ਕਰਾਂਗੇ। ਕਿਉਂਕਿ ਉਹ ਪੰਛੀ ਚਿੜੀ ਤੋਂ ਬਹੁਤ ਹੀ ਖੁਸ਼ ਸਨ ਅਤੇ ਉਹਨਾਂ ਨੇ ਅੱਜ ਤੋਂ ਹੀ ਚਿੜੀ ਦੀ ਸੇਵਾ ਕਰਨੀ ਸ਼ੁਰੂ ਕਰ ਦਿੱਤੀ। ਚਿੜੀ ਦਾ ਆਖਰੀ ਸਮਾਂ ਬੜਾ ਹੀ ਸੌਖਾ ਲੰਘਿਆ, ਕਿਉਂਕਿ ਸਾਰੇ ਪੰਛੀ ਉਹਦੀ ਬਹੁਤ ਇੱਜ਼ਤ ਕਰਦੇ ਸਨ, ਸੇਵਾ ਕਰਦੇ ਸਨ। ਸੋ ਸੰਗਤ ਜੀ, ਇਸ ਕਹਾਣੀ ਤੋਂ ਸਾਨੂੰ ਦੋ ਸਿੱਖਿਆਵਾਂ ਮਿਲਦੀਆਂ ਹਨ ਕਿ ਜੋ ਮਨੁੱਖ ਆਪਣੇ ਮਾਂ-ਬਾਪ ਦੀ ਸੇਵਾ ਕਰਦੇ ਨੇ, ਮਾਂ-ਬਾਪ ਦੀ ਕਦਰ ਕਰਦੇ ਨੇ, ਸਤਿਗੁਰ ਸੱਚੇ ਪਾਤਸ਼ਾਹ ਉਹਨਾਂ ਦੇ ਉੱਤੇ ਸਦਾ ਹੀ ਮਿਹਰਬਾਨ ਰਹਿੰਦੇ ਹਨ। ਮਾਂ-ਬਾਪ ਦਾ ਕਰਜ਼ ਆਪਾਂ ਕਦੇ ਵੀ ਉਤਾਰ ਨਹੀਂ ਸਕਦੇ ਅਤੇ ਮਾਂ-ਬਾਪ ਦੀ ਸੇਵਾ ਦੇ ਵਿੱਚ ਸਾਰੇ ਸੁੱਖ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।